ਇਸ ਵਕਤ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪਿੰਡ ਦੇ ਸਰਪੰਚ ਨੂੰ Suspend ਕੀਤਾ ਗਿਆ। ਕਾਰਨ ਹੈ ਕਿ ਵਿਦੇਸ਼ ਦੇ ਵਿੱਚ ਬੈਠ ਕੇ ਉਸਦੇ ਵੱਲੋਂ ਜਾਲੀ ਕਾਗਜ਼ਾਤ ਜਿਹੜੇ ਆ ਤਿਆਰ ਕਰਕੇ ਸਰਪੰਚੀ ਦੀਆਂ ਚੋਣਾਂ ਲੜੀਆਂ ਗਈਆਂ ਸੀ। ਹਾਲਾਂਕਿ ਅਪ੍ਰੈਲ ਮਹੀਨੇ ਸ਼ਿਕਾਇਤ ਜਿਹੜੀ ਹੈ ਦਰਜ ਹੁੰਦੀ ਹੈ ਤੇ ਹੁਣ ਸੁਣਵਾਈ ਇਸ ਜਿਹੜੀ ਹੈ ਮਾਮਲੇ ਤੇ ਹੁੰਦੀ ਹੈ, ਤਾਂ ਵਿਭਾਗ ਦੇ ਵੱਲੋਂ ਇਸ ਸਰਪੰਚਨੀ ਨੂੰ Suspend ਕਰ ਦਿੱਤਾ ਗਿਆ। ਤਾਂ ਕਿਹਾ ਜਾ ਰਿਹਾ ਕਿ ਵਿਦੇਸ਼ ਦੇ ਵਿੱਚ ਬੈਠ ਕੇ ਉਸ ਦੇ ਵੱਲੋਂ ਜਾਲੀ ਕਾਗਜ਼ਾਤ ਜਿਹੜੇ ਆ ਤਿਆਰ ਕੀਤੇ ਗਏ ਸੀ। ਹਾਲਾਂਕਿ ਮਾਮਲਾ ਦਰਜ ਹੁੰਦਾ ਹੈ ਤਾਂ ਹੁਣ ਕਾਰਵਾਈ ਹੋਈ ਹੈ ਕਿ ਕੁਲਦੀਪ ਕੌਰ ਦੇ ਖਿਲਾਫ ਸਰਪੰਚ ਦੇ ਚੋਣਾਂ ਦੇ ਵਿੱਚ ਉਮੀਦਵਾਰ ਜਸਵਿੰਦਰ ਕੌਰ ਦੇ ਪਤੀ ਨੇ ਇਸ ਦੀ ਸ਼ਿਕਾਇਤ ਦਿੱਤੀ ਸੀ, ਤਾਂ ਕੁਲਦੀਪ ਕੌਰ ਨੇ ਵਿਦੇਸ਼ ਦੇ ਵਿੱਚ ਬੈਠ ਕੇ ਗਲਤ ਪੇਪਰ ਲਗਾ ਕੇ ਹੀ ਚੋਣਾਂ ਲੜੀਆਂ ਸੀ, ਜਿਸ ਦੀ ਜਾਂਚ ਦੇ ਬਾਅਦ ਸਰਪੰਚ ਦੇ ਖਿਲਾਫ ਮਾਮਲਾ ਵੀ ਦਰਜ ਹੋਇਆ ਸੀ, ਤਾਂ ਹੁਣ ਉਸ ਨੂੰ Suspend ਕਰ ਦਿੱਤਾ ਗਿਆ। ਤਾਂ ਉੱਥੇ ਹੀ ਡੀਡੀਪੀਓ ਰਜਨੀਸ਼ ਗਰਗ ਨੇ ਦੱਸਿਆ ਕਿ ਕੁਲਦੀਪ ਕੌਰ ਦੇ ਖਿਲਾਫ ਸ਼ਿਕਾਇਤ ਦਰਜ ਕੀਤੀ ਸੀ, ਜਿਸ ਦੀ ਜਾਂਚ ਡਾਇਰੈਕਟਰ ਨੇ ਕੀਤੀ ਸੀ, ਤਾਂ ਆਰਡਰ ਉਹਨਾਂ ਦੇ ਕੋਲ ਆਏ ਸੀ, ਜਿਸ ਦੇ ਬਾਅਦ ਕਾਰਵਾਈ ਕਰਦੇ ਹੋਏ Suspend ਕਰ ਦਿੱਤਾ ਗਿਆ। ਤਾਂ ਅਗਲੀ ਕਾਰਵਾਈ ਪੁਲਿਸ ਵਿਭਾਗ ਨੂੰ ਸੌਂਪ ਦਿੱਤੀ ਗਈ ਆ। ਤਾਂ ਪੁਲਿਸ ਦੇ ਵੱਲੋਂ ਮਾਮਲਾ ਵੀ ਦਰਜ ਕੀਤਾ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ। ਹਾਲਾਂਕਿ ਜਿਹੜੀ ਸ਼ਿਕਾਇਤ ਦੇ ਆਧਾਰ ਤੇ ਮਾਮਲਾ ਦਰਜ ਹੁੰਦਾ ਹੈ, ਤਾਂ ਮੋਗਾ ਜ਼ਿਲ੍ਹਾ ਦੇ ਪਿੰਡ ਚੁੱਗਾ ਖੁਰਦ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਰਪੰਚ ਨੂੰ Suspend ਕੀਤਾ ਗਿਆ, ਜਿਸਨੇ ਚੋਣਾਂ ਦੇ ਦੌਰਾਨ ਗਲਤ ਡਾਕੂਮੈਂਟ ਲਗਾ ਕੇ ਉਸ ਸਮੇਂ ਚੋਣਾਂ ਲੜੀਆਂ ਸੀ। ਤਾਂ ਉਸ ਤੋਂ ਬਾਅਦ ਸ਼ਿਕਾਇਤ ਜਦੋਂ ਪਹੁੰਚਦੀ, ਆਖਿਰਕਾਰ ਦੋ ਤਿੰਨ ਮਹੀਨਿਆਂ ਬਾਅਦ ਜਿਹੜੀ ਇਹ ਕਾਰਵਾਈ ਹੋਈ ਆ, ਤਾਂ ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਚਾਰ ਸੌ ਵੀਹ ਦੇ ਵੱਲੋਂ ਕੀਤੀ ਗਈ ਹੈ। ਉਹਨਾਂ ਨੇ ਸ਼ਿਕਾਇਤ ਦਿੱਤੀ ਸੀ, ਜਿਸ ਤੋਂ ਬਾਅਦ ਹੁਣ ਉਹਨਾਂ ਦੀ ਜਿਹੜੀ ਇਹ ਸ਼ਿਕਾਇਤ ਦੇ ਉੱਤੇ ਇਹ ਕਾਰਵਾਈ ਹੋਈ ਆ, ਤਾਂ ਪਿੰਡ ਦੀ ਸਰਪੰਚ ਨੂੰ Suspend ਕੀਤਾ ਗਿਆ। ਤਾਂ ਹੁਣ ਅਗਲੀ ਜਿਹੜੀ ਆ ਜਾਂਚ ਪੁਲਿਸ ਨੂੰ ਸੌਂਪ ਦਿੱਤੀ ਗਈ ਹੈ।
ਸਰਪੰਚੀ ਦੀ ਚੋਣ ਲੜੇ ਸੀ, ਜਿਨ੍ਹਾਂ ਦੇ ਮੁਕਾਬਲੇ 'ਚ ਇਹ ਜਿਨ੍ਹਾਂ ਨੂੰ ਅੱਜ ਕੁਲਦੀਪ ਕੌਰ ਨੂੰ ਮੁਅੱਤਲ ਕੀਤਾ ਗਿਆ। ਮੈਂ ਇਹਨਾਂ ਦੇ ਆਰਡਰ ਲਏ ਆ ਡੀਡੀਪੀਓ ਸਾਹਿਬ ਤੋਂ। ਐਸ ਹੋਣੀ ਇਹ ਜਾਲੀ ਕਾਗਜ਼ਾਤ ਤਿਆਰ ਕਰਕੇ ਫੋਰਨ ਬੈਠੇ ਕੈਨੇਡਾ ਦੇ ਵਿੱਚ ਪੇਪਰ ਤਿਆਰ ਕਰਕੇ ਸਰਪੰਚੀ ਦੀ ਚੋਣ ਲੜੇ ਸੀਗੇ, ਜਿਹਦੇ ਵਿੱਚ ਇਹ ਚੋਣ ਜਿੱਤ ਗਏ ਸੀਗੇ ਬੱਤੀ ਵੋਟਾਂ ਤੇ। ਤੇ ਉਸ ਤੋਂ ਬਾਅਦ ਮੈਂ ਇਹਨਾਂ ਤੇ ਪਹਿਲੇ ਹਫ਼ਤੇ, ਨਵੰਬਰ ਦੇ ਪਹਿਲੇ ਹਫ਼ਤੇ ਮਾਨਯੋਗ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਵੀ ਇਹਨਾਂ ਨੇ ਜੋ ਸਰਪੰਚੀ ਦੀ ਚੋਣ ਆ ਗਲਤ ਪੇਪਰ ਕਰਕੇ ਤਿਆਰ ਕਰਕੇ ਲੜੀ ਆ ਤੇ ਵੀ ਇਹ ਸਾਡੇ ਨਾਲ ਚਾਰ ਸੌ ਵੀਹ ਕੀਤੀ ਆ, ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਤੇ ਦੇਖੋ, ਟਾਈਮ ਤਾਂ ਜ਼ਰੂਰ ਲੱਗ ਗਿਆ, ਪਰ ਅਸੀਂ ਧੰਨਵਾਦ ਹਾਂ ਧੰਨਵਾਦੀ ਹਾਂ ਪ੍ਰਸ਼ਾਸਨ ਦੇ, ਜਿਨ੍ਹਾਂ ਨੇ ਸਾਨੂੰ ਇਨਸਾਫ ਦਿਵਾਇਆ, ਇਨਸਾਫ ਮਿਲਿਆ। ਇਹਨਾਂ ਤੇ ਐਫ ਆਈ ਆਰ ਦਰਜ ਵੀ ਹੋਈ। ਜਿਹੜੇ ਬੰਦੇ ਚਾਰ ਸੌ ਵੀਹ ਕਰਦੇ ਆ, ਛੇ ਬੰਦਿਆਂ ਤੇ ਐਫ ਆਈ ਆਰ ਦਰਜ ਹੋਈ ਹੈ।
ਕਿੰਨੇ ਬੰਦੇ ਦੇ ਐਫ I R ਦਰਜ ਹੋਈ? ਪਿੰਡ ਦੇ ਹੀ ਹੈ?
ਪਿੰਡ ਦੇ ਹੀ ਹੈ, ਜਿਨ੍ਹਾਂ ਨੇ ਗਲਤ ਦਸਤਖਤ ਕਰਕੇ ਫਾਈਲ ਤਿਆਰ ਕੀਤੀ ਸੀ, ਉਹਨਾਂ ਤੇ ਹੀ ਹੋਈ ਆ।
ਉਸ ਤੋਂ ਬਾਅਦ
ਜਿਨ੍ਹਾਂ ਨੇ
ਸਰਪੰਚ ਸਾਹਿਬ ਤੇ ਵੀ ਹੋਇਆ ਸੀ ਪਰਚਾ ਦਰਜ?
ਕੁਲਦੀਪ ਕੌਰ ਸਰਪੰਚ ਬਣੀ ਸੀਗੀ ਜੀ, ਉਹਨਾਂ ਤੇ ਵੀ ਪਰਚਾ ਦਰਜ ਹੋਇਆ ਜੀ।
ਹੁਣ ਕੀ ਹੁਣ Suspend ਹੋਇਆ ਤੇ ਹੁਣ ਕੀ ਵਿਭਾਗ ਨੇ ਕਾਰਵਾਈ ਕੀਤੀ?
ਐਫ ਆਈ ਆਰ ਦਰਜ ਹੋਈ ਜੀ। ਅਸੀਂ ਡੀਡੀਪੀਓ ਸਾਹਿਬ, ਡਾਇਰੈਕਟਰ ਸਾਹਿਬ ਦੇ ਪਾਇਆ ਕੇਸ, ਉਹਨਾਂ ਨੇ ਮੁਅੱਤਲ ਕੀਤਾ ਜੀ ਇਹਨਾਂ ਨੂੰ।
ਅ, ਕੁਲਦੀਪ ਕੌਰ ਸਰਪੰਚ, ਗ੍ਰਾਮ ਪੰਚਾਇਤ ਚੋਗਾ ਖੁਰਦ ਦੇ ਬੀਡੀਪੀਓ ਕੋਟ ਈਸੇ ਖਾਂ ਵੱਲੋਂ ਅ, ਇਹਨਾਂ ਦੇ ਸੰਬੰਧ ਵਿੱਚ ਲੈਟਰ ਆਇਆ ਸੀ, ਜੋ ਸਾਡੇ ਵੱਲੋਂ ਫਾਰਵਰਡ ਕੀਤਾ ਗਿਆ ਹੈ ਡਾਇਰੈਕਟਰ ਸਾਹਿਬ ਨੂੰ, ਤੇ ਇਹ ਸਸਪੈਂਸ਼ਨ ਡਾਇਰੈਕਟਰ ਸਾਹਿਬ ਦੇ ਆਰਡਰਾਂ ਰਾਹੀਂ ਹੋਈ ਹੈ। ਅ, ਸ਼੍ਰੀਮਤੀ ਕੁਲਦੀਪ ਕੌਰ ਸਰਪੰਚ ਅ, ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ, ਜਿਸ ਦੇ ਸੰਬੰਧ ਵਿੱਚ ਹੀ ਇਹਨਾਂ ਨੂੰ Suspend ਕੀਤਾ ਗਿਆ। ਐਫ ਆਈ ਆਰ ਜੀ ਆਰਡਰਾਂ 'ਚ ਮੈਂਸ਼ਨ ਹੈ ਜੀ, ਮੁਕੱਦਮਾ ਨੰਬਰ ਚੌਂਹਠ ਮਿਤੀ ਵੀਹ ਚਾਰ ਪੱਚੀ, ਅੰਡਰ ਸੈਕਸ਼ਨ ਤਿੰਨ ਸੌ ਉੱਨੀ, ਤਿੰਨ ਸੌ ਅਠਾਰਾਂ, ਜੋ ਤੁਸੀਂ ਆਰਡਰ 'ਚ ਰੀਡ ਕਰ ਸਕਦੇ ਹੋ। ਇਸ ਤਰ੍ਹਾਂ ਦੇ ਹੋਰ ਵੀ ਸੈਕਸ਼ਨ। ਸਸਪੈਂਸ਼ਨ ਹੋ ਚੁੱਕੀ ਹੈ ਜੀ, ਪਰ ਇਹਨਾਂ ਨੂੰ ਅ, ਜੋ ਵੀ ਇਹ ਵਿ- ਵਿਭਾਗੀ ਇੱਕ, ਅ, ਰੂਲਾਂ ਅਨੁਸਾਰ ਇਹਨਾਂ ਨੂੰ ਮੌਕਾ ਮਿਲੇਗਾ, ਇਹਨਾਂ ਨੇ ਆਪਣਾ ਜਵਾਬ ਦੇਣਾ ਹੋਏਗਾ, ਰੈਗੂਲਰ ਇਨਕੁਆਇਰੀ ਹੋਏਗੀ।
ਸਰਪੰਚੀ ਇਲੈਕਸ਼ਨ ਤੋਂ ਬਾਅਦ ਜਿਹੜੀ ਇੱਕ ਸਾਨੂੰ ਦਰਖਾਸਤ ਮੌਸੂਲ ਹੋਈ ਸੀ ਪਰਮਪਾਲ ਵੱਲੋਂ, ਉਸ ਸੰਬੰਧ ਵਿੱਚ ਜਦੋਂ ਇਨਕੁਆਇਰੀ ਕੀਤੀ ਗਈ ਤੇ ਵੈਰੀਫਾਈ ਕੀਤਾ, ਜਿਹੜਾ ਕੁਲਦੀਪ ਕੌਰ ਨੇ ਕੁਝ ਜਾਅਲੀ ਦਸਤਾਵੇਜ਼ ਬਣਾ ਕੇ ਜਿਹੜੀ ਆ ਇਹ ਆਪਣੀ ਸਰਪੰਚੀ ਦੀ ਚੋਣ ਲੜੀ ਸੀ। ਉਸ ਤੋਂ ਬਾਅਦ ਤੁਰੰਤ ਅਸੀਂ ਐਫ ਆਰ ਚੌਂਹਠ ਬਟਾ ਪੱਚੀ ਜਿਹੜੀ ਦਰਜ ਕੀਤੀ ਗਈ, ਛੇ ਜਾਣੇ ਦੇ ਖਿਲਾਫ ਦਰਜ ਕੀਤੀ ਗਈ ਸੀ, ਜਿਸ ਵਿੱਚ ਕੁਲਦੀਪ ਕੌਰ ਸੀ ਤੇ ਪੰਜ ਜਾਣੇ ਹੋਰ ਸੀ। ਉਸ ਦੇ ਤਹਿਤ ਅੱਜ ਜਿਹੜਾ ਇਹਨਾਂ ਦਾ ਸਰਪੰਚੀ ਦਾ ਜਿਹੜਾ ਲਾਇਸੈਂਸ ਆ ਉਹ Suspend ਕੀਤਾ ਗਿਆ ਤੇ ਜਿਹੜੀ ਸਾਡੇ ਪਾਰਟ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਉਹ ਜਾਰੀ ਹੈ।
ਸਰ, ਗ੍ਰਿਫਤਾਰੀ ਹੋ ਗਈ ਕੋਈ?
ਇਹ ਦੋ ਕਿ ਤਿੰਨ ਜਾਣੇ ਜਿਹੜੇ ਆ ਉਹ ਸ਼ਾਮਲ ਤਫਤੀਸ਼ ਹੋਏ ਨੇ ਸਾਡੇ ਕੋਲ, ਬਾਕੀ ਜਿਹੜੀ ਇਨਵੈਸਟੀਗੇਸ਼ਨ।